ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ jimikand ਦੀ ਸਬਜ਼ੀ। ਇਹ ਦੇਖੋ, jimikand ਹੁੰਦਾ ਜੀ ਇਸ ਤਰ੍ਹਾਂ ਦਾ, ਇਹ ਹੁੰਦੀ ਹੈ ਇੱਕ ਪਾਥੀ ਜੀ ਹੁੰਦੀ ਹੈ ਤੇ ਇਸ ਵਿੱਚੋਂ ਇਹ ਇਸ ਤਰ੍ਹਾਂ ਦਾ ਨਿਕਲਦਾ ਹੁੰਦਾ ਹੈਗਾ। ਤੇ ਤਕਰੀਬਨ ਸਰਦੀਆਂ ਦੇ ਵਿੱਚ ਹੀ ਇਹ ਥੋੜ੍ਹਾ ਜ਼ਿਆਦਾ ਸਰਦੀ ਵਿੱਚ ਹੀ ਮਿਲਦਾ, ਗਰਮੀ ਵਿੱਚ ਇਹ ਇੰਨਾ ਨਹੀਂ ਮਿਲਦਾ ਹੁੰਦਾ। ਤੇ ਆਪਾਂ ਕੀ ਕਰਨਾ ਜੀ, ਸਭ ਤੋਂ ਪਹਿਲਾਂ ਆਪਾਂ ਤੇਲ ਇਹਦੇ ਲਾਉਣਾ ਜੀ ਆਪਣੇ ਹੱਥਾਂ ਤੇ। ਇਸ ਤਰ੍ਹਾਂ ਤੇਲ ਨਾ ਆਪਾਂ ਹੱਥਾਂ ਤੇ ਲਗਾ ਲੈਣਾ ਆਪਦੇ, ਤੇ ਥੋੜ੍ਹੀ ਜਿਹੀ ਨਾ ਇਹ ਕੱਟਣ ਨਾਲ ਚਿਪ ਚਿਪ ਜਿਹੀ ਖਾਸ਼ ਜਿਹੀ ਹੋਣ ਲੱਗ ਜਾਂਦੀ ਹੈ। ਇਸ ਤਰ੍ਹਾਂ ਤੇਲ ਲਗਾ ਕੇ ਆਪਾਂ ਹੱਥਾਂ ਤੇ, ਥੋੜ੍ਹਾ ਜਿਹਾ ਹੁੰਦਾ ਜੀ ਹਾਰਡ, ਆਪਾਂ ਇਹਨੂੰ ਆਰਾਮ ਨਾਲ ਕਿਵੇਂ ਕੱਟ ਸਕਦੇ ਆਂਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਪਈ ਨਹੀਂ ਹੋਰ।
ਹਾਂਜੀ, ਆਪਾਂ ਪਹਿਲਾਂ ਇਹਦੇ ਇਸ ਤਰ੍ਹਾਂ ਦੇ ਪੀਸ ਕੱਟ ਲਾਂਗੇ
ਵੱਧ ਦੇ।
ਮੈਂ ਕਿਹਾ ਪਹਿਲਾਂ ਮੇਰੇ ਕੋਲ ਦਿਖਾਓ।
ਪਰ ਉਹਦਾ ਪੀ ਲੈਂਦਾ ਪਈ ਉਹ।
ਤੇ ਫਿਰ ਆਪਾਂ ਜਿਹੜਾ ਇਹ ਛਿਲਕਾ ਜੀ, ਆਪਾਂ ਸਾਰਾ ਨਾ ਛਿਲਕਾ ਇਸ ਤਰ੍ਹਾਂ ਹਟਾ ਦਾਂਗੇ ਇਹਦਾ। ਇਹਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ, ਇਹਦੇ ਵਿੱਚ ਗੁਣ ਵੀ ਬਹੁਤ ਹੁੰਦੇ ਨੇਗੇ। ਤੇ ਇਸ ਤਰ੍ਹਾਂ ਨਾ ਆਪਾਂ ਇਹਨੂੰ ਐਂ ਕੱਟ ਲੈਣਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਤੇ ਐਵੇਂ ਦੇ ਆਪਾਂ ਇਹਦੇ ਪੀਸ ਕੱਟਣੇ ਆ ਬਸ ਐਡੇ ਐਡੇ ਕੁ, ਇਸ ਤਰ੍ਹਾਂ ਐਵੇਂ ਦੇ ਕੱਟਾਂਗੇ ਇਹਦੇ ਆਪਾਂ ਪੀਸ, ਨਾ ਹੀ ਬਾਹਲੇ ਵੱਡੇ ਤੇ ਨਾ ਹੀ ਛੋਟੇ। ਪਹਿਲਾਂ ਆਪਾਂ ਇਹਨੂੰ ਸਾਰੇ ਨੂੰ ਛਿੱਲ ਲੈਂਦੇ ਹਾਂ। ਲਓ ਜੀ, ਆਪਾਂ ਸਾਰੇ ਪੀਸ ਇਸ ਤਰ੍ਹਾਂ ਕੱਟ ਲਏ ਨੇਗੇ। ਦੇਖੋ, ਇਹ ਸਾਰੇ ਕੱਟਣ ਤੋਂ ਬਾਅਦ ਆਪਾਂ ਸਾਰਾ ਇਹਨੂੰ ਧੋ ਲਿਆ ਜੀ। ਧੋ ਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਕੱਪੜੇ ਨਾਲ ਪੂੰਝ ਲਿਆ, ਕਿਉਂਕਿ ਆਪਾਂ ਕਰ ਰਹੇ ਹਾਂ ਇਹਨੂੰ ਫਰਾਈ। ਜੇ ਆਪਾਂ ਇਹਨੂੰ ਗਿੱਲੇ ਗਿੱਲੇ ਨੂੰ ਫਰਾਈ ਕਰਾਂਗੇ ਤਾਂ ਮਤਲਬ ਕਿ ਇਹ ਛਣ ਛਣ ਦੀ ਬਾਹਲੀ ਆਵਾਜ਼ ਆਉਂਦੀ ਹੈ, ਨਾਲੇ ਤਾਂ ਨਾਲੇ ਫਰਾਈ ਨਹੀਂ ਚੰਗੀ ਤਰ੍ਹਾਂ ਹੁੰਦਾ। ਤੇ ਇੱਕ ਪਾਵਾਂਗੇ ਜੀ ਆਪਾਂ ਥੋੜ੍ਹੇ ਜਿਹੇ, ਇੱਕ ਕੌਲੀ ਲੈਤੀ ਹਰੇ ਮਟਰਾਂ ਦੀ ਤੇ ਦੋ ਤਿੰਨ ਪਿਆਜ਼ ਦਾ ਤੇ ਅਦਰਕ ਅਤੇ ਲਸਣ ਦਾ ਆਪਾਂ ਇਹਨਾਂ ਨੂੰ ਗ੍ਰੈਂਡ ਕਰ ਲਿਆ ਮਿਕਸੀ ਦੇ ਵਿੱਚ। ਦੋ ਆਪਾਂ ਟਮਾਟਰ ਲੈ ਕੇ ਉਹ ਵੀ ਗ੍ਰੈਂਡ ਕਰ ਲਏ ਜੀ, ਉਹ ਵੀ ਆਪਾਂ ਦੇਖੋ ਪਈ ਹੈ। ਤੇ ਹੁਣ ਲਓ ਜੀ, ਇਹ ਆਪਣੇ ਬਿਲਕੁਲ ਸੁੱਕੇ ਸੁੱਕੇ ਹੈਗੇ ਆ ਪੀਸ ਸਾਰੇ, ਆਪਾਂ ਇਹਨੂੰ ਹੁਣ ਫਰਾਈ ਕਰਦੇ ਹਾਂ ਜੀ। ਤੇਲ ਆਪਣਾ ਗਰਮ ਹੈ।
ਤੁਸੀਂ ਇਸ ਤਰ੍ਹਾਂ ਪਹਿਲਾਂ ਫਰਾਈ ਕਰੋਗੇ, ਫਿਰ ਇਹਨੂੰ ਬਾਅਦ 'ਚ ਤੜਕਾ ਲਗਾਓਗੇ ਜੀ, ਬਣਾਓਗੇ ਤਾਂ ਸਬਜ਼ੀ ਇੰਨੀ ਟੇਸਟੀ ਬਣਦੀ ਹੈ ਨਾ jimikand ਦੀ, ਬਹੁਤ ਜ਼ਿਆਦਾ। ਜੇ ਆਪਾਂ ਐਵੇਂ ਬਣਾ ਲਾਂਗੇ ਤਾਂ ਉਹ ਬਿਲਕੁਲ ਵਧੀਆ ਨਹੀਂ ਬਣਦੀ ਸਬਜ਼ੀ। ਦੇਖੋ, ਆਪਾਂ ਸਾਰੇ ਪੀਸ ਇੱਕ ਵਾਰ 'ਚ ਹੀ ਸਾਰੇ ਪਾਤੇ ਹੈ ਤੇ ਇਹਨੂੰ ਇੱਕ ਵਾਰ 'ਚ ਹੀ ਫਰਾਈ ਕਰਕੇ ਸਾਰੇ ਕੱਢ ਲਾਂਗੇ। ਆਪਾਂ ਇੱਕ ਪਲੇਟ 'ਚ ਇਹਨੂੰ ਕੱਢ ਲੈਂਦੇ ਆਂਗੇ ਜੀ। ਸਾਰੇ ਪੀਸ ਆਪਾਂ ਫਰਾਈ ਕਰ ਲਏ ਨੇਗੇ। ਹੁਣ ਜਿਹੜੇ ਐਕਸਟਰਾ ਘਿਓ ਹੈ, ਆਪਾਂ ਥੋੜ੍ਹਾ ਜਿਹਾ ਤੇਲ ਕੱਢ ਲੈਂਦੇ ਹਾਂ ਤੇ ਥੋੜ੍ਹਾ ਕੁ ਆਪਾਂ ਤੜਕੇ ਦੇ ਵਿੱਚ ਹੀ ਵਰਤਾਂਗੇ। ਲਓ ਜੀ, ਆਪਾਂ ਤੇਲ ਹੈ ਜਿਹੜਾ ਐਕਸਟਰਾ ਕੱਢਤਾ, ਥੋੜ੍ਹਾ ਜਿਹਾ ਕੜਛੀ ਕੁ ਤੇਲ ਦੀ ਆਪਾਂ ਰੱਖੀ ਹੈਗੀ, ਤੁਹਾਨੂੰ ਦਿਖਾ ਦਿੰਦੇ ਹਾਂ, ਇੰਨਾ ਕੁ ਤੇਲ ਹੈ ਆਪਣੇ ਕੋਲੇ ਬਸ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਪਾਉਣੇ ਆ ਜੀ ਜੀਰਾ। ਤੇਲ ਆਪਣਾ ਕਲਕਿਆ ਹੋਇਆ ਹੀ ਹੈ। ਹੁਣ ਪਾ ਦਿੰਦੇ ਹਾਂ ਜੀ ਆਪਾਂ ਅਦਰਕ, ਲਸਣ, ਪਿਆਜ਼ ਦਾ ਪੇਸਟ, ਜਿਹੜਾ ਕਿ ਆਪਾਂ ਮਿਕਸੀ 'ਚ ਗ੍ਰਾਈਂਡ ਕਰਕੇ ਰੱਖ ਲਿਆ ਸੀ। ਇਹ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨਾਂਗੇ ਜੀ। ਪਿਆਜ਼ ਆਪਣਾ ਚੰਗੀ ਤਰ੍ਹਾਂ ਹੋ ਗਿਆ। ਹੁਣ ਆਪਾਂ ਟਮਾਟਰ ਦਾ ਪੇਸਟ ਵੀ ਪਾ ਦਿੰਦੇ ਹਾਂ ਤੇ ਇਹਨੂੰ ਵੀ ਪਕਾ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਨਮਕ, ਮਿਰਚ, ਮਸਾਲੇ। ਮਿਰਚ ਪਾ ਦਿੰਦੇ ਹਾਂ, ਪਾ ਦਿੰਦੇ ਹਾਂ ਜੀ ਆਪਾਂ ਹਲਦੀ, ਗਰਮ ਮਸਾਲਾ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਪਾ ਦਿੰਦੇ ਹਾਂ ਆਪਾਂ ਧਨੀਆ ਪਾਊਡਰ, ਪਾ ਦਿੰਦੇ ਹਾਂ ਜੀ ਆਪਾਂ ਸਵਾਦ ਅਨੁਸਾਰ ਨਮਕ, ਥੋੜ੍ਹਾ ਜਿਹਾ ਪਾਣੀ ਪਾਉਂਦੇ ਹਾਂ। ਲਓ ਜੀ, ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਪਾ ਦਿੰਦੇ ਹਾਂ। ਚੰਗੀ ਤਰ੍ਹਾਂ ਆਪਾਂ ਮਸਾਲਾ ਆਪਦਾ ਬਣਾਉਂਦੇ ਹਾਂ ਤੇ ਢੱਕ ਕੇ ਪਕਾਉਂਦੇ ਹਾਂ ਜੀ ਆਪਾਂ। ਲਓ ਜੀ, ਮਸਾਲਾ ਆਪਾਂ ਦੇਖਦੇ ਹਾਂ ਆਪਣਾ।
ਜੀ ਦੋ ਕੁ ਮਿੰਟ ਵਾਸਤੇ ਆਪਾਂ ਹੋਰ ਭੁੰਨਦੇ ਹਾਂ। ਵੈਸੇ ਆਪਣਾ ਮਸਾਲਾ ਬਹੁਤ ਚੰਗੀ ਤਰ੍ਹਾਂ ਭੁੱਜ ਗਿਆ, ਪਰ ਆਪਾਂ ਹੋਰ ਚੰਗੀ ਤਰ੍ਹਾਂ ਭੁੰਨਦੇ ਹਾਂ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਮਸਾਲੇ ਨੇ ਘਿਓ ਵੀ ਛੱਡਤਾ। ਹੁਣ ਆਪਾਂ ਪਾ ਦਿੰਦੇ ਹਾਂ ਜੀ ਆਪਣਾ jimikand, ਇੱਕ ਪਾ ਦਿੰਦੇ ਹਾਂ ਜੀ ਆਪਾਂ ਆਪਣੇ ਮਟਰ। ਲਓ ਜੀ, ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਪਾਣੀ ਹੋਰ ਪਾ ਦਿੰਦੇ ਹਾਂ ਚੰਗੀ ਤਰ੍ਹਾਂ। ਆਪਾਂ ਪੂਰੀ ਇੱਕ ਬਾਟੀ ਪਾਣੀ ਦੀ ਪਾਤੀ, ਘੱਟ ਵੱਧ ਲੱਗਿਆ, ਲੋੜ ਪਈ ਤਾਂ ਆਪਾਂ ਇਹਦੇ ਵਿੱਚ ਹੋਰ ਪਾਣੀ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਉਣੇ ਆ ਜੀ ਸਬਜ਼ੀ ਨੂੰ। ਲਓ ਜੀ, ਲਓ ਜੀ, ਸਬਜ਼ੀ ਆਪਣੀ ਹੋ ਗਈ ਹੈ ਤਿਆਰ। ਲਓ ਜੀ, jimikand ਵੀ ਬਿਲਕੁਲ ਕੱਟਿਆ ਜਾ ਰਿਹਾ ਤੇ ਮਟਰ ਵੀ ਬਿਲਕੁਲ ਹੋ ਗਏ ਹੈਗੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾ ਦਿੰਦੇ ਹਾਂ ਜੀ ਇਹਦੇ ਵਿੱਚ ਕ੍ਰਸ਼ ਕਰਕੇ ਮੇਥੀ, ਇੱਕ ਪਾ ਦਿੰਦੇ ਹਾਂ ਜੀ ਆਪਾਂ ਧਨੀਆ। ਉਹਦੀ ਸਬਜ਼ੀ ਆਪਣੀ ਬਿਲਕੁਲ ਰੈਸਟੋਰੈਂਟ ਵਰਗੀ ਬਣੀ ਹੈ ਜੀ। ਇਹ jimikand ਇਸ ਤਰ੍ਹਾਂ ਹੀ ਬਣਾਇਓ ਤੁਸੀਂ ਵੀ ਫਰਾਈ ਕਰਕੇ, ਇੰਨੀ ਟੇਸਟੀ ਸਬਜ਼ੀ ਬਣਦੀ ਹੈ, ਬੱਚੇ ਵਾਰ-ਵਾਰ ਮੰਗਣਗੇ ਇਹ ਸਬਜ਼ੀ ਨੂੰ। ਲਓ ਜੀ, ਦੇਖੋ ਕਿੰਨਾ ਵਧੀਆ ਸਬਜ਼ੀ ਦਾ ਕਲਰ ਵੀ ਬਣਿਆ, ਕਿੰਨੀ ਵਧੀਆ ਸਬਜ਼ੀ ਬਣ ਕੇ ਆਪਣੀ ਰੈਡੀ ਹੋਈ ਹੈ। ਤੇ ਤਰੀ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਕਰ ਸਕਦੇ ਹੋਗੇ, ਆਪਾਂ ਰਸਮੀਸੀ ਜੀ ਰੱਖੀ ਹੈ ਬਸ। ਸਬਜ਼ੀ ਰੈਡੀ ਹੈ ਬਿਲਕੁਲ ਖਾਣ ਦੇ ਲਈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰਿਓ, ਵਾਲੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਪਲੀਜ਼। ਤੇ ਸਾਨੂੰ ਮਤਲਬ ਕਿ ਦੱਸਿਆ ਵੀ ਕਰੋ ਕਮੈਂਟ ਕਰਕੇ ਕਿ ਸਾਨੂੰ ਤੁਹਾਨੂੰ ਸਾਡੀ ਰੈਸਪੀ ਇਹ ਕਿਵੇਂ ਦੀ ਲੱਗਦੀ ਲੱਗੀ। ਤੇ ਇਸ ਤਰ੍ਹਾਂ ਸਬਜ਼ੀ ਬਣਾ ਕੇ ਵੀ ਜ਼ਰੂਰ ਦੇਖਿਓ।
ਦੇਖੋ ਤੁਸੀਂ ਕਿੰਨੀ ਵਧੀਆ ਸਬਜ਼ੀ ਬਣੀ ਹੈ।